ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਡੇ ਕਿਰੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਦਾ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਕੱਤ ਕੰਮ ਪੜ੍ਹਾਈ ਪ੍ਰਾਪਰਟੀ ਭੈਣ ਭਰਾ ਪਤਾ ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਜੀ ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ ਐਡ ਕੁਝ ਦਿਨਾਂ ਬਾਅਦ بار-ਬਾਰ ਲਗਾਈ ਜਾਂਦੀ ਹੈ ਸਾਡੇ ਘੇਲੂ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਹੋ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਜੀ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਸਿੰਘ ਜਨਮ 1992 ਕੱਦ 5.9 ਇੰਚ ਪੜਾਈ ਗ੍ਰੈਜੂਏਸ਼ਨ ਕਾਸਟ ਜੱਟ ਸਿਕ ਪਤਾ ਸ੍ਰੀ ਫਤੇਗੜ ਸਾਹਿਬ ਇੰਡੀਆ ਤੋਂ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ ਲੜਕੇ ਦਾ ਇੱਕ ਭਰਾ ਯੂ ਐਸ ਏ ਵਿੱਚ ਹੈ ਇੱਕ ਭੈਣ ਕੈਨੇਡਾ ਵਿੱਚ ਮੈਰਿਡ ਹੈ ਲੜਕਾ ਯੂ ਐਸ ਏ ਵਿੱਚ ਹੈ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਇਹਨਾਂ ਨੂੰ ਸਿਰਫ ਜੱਟ ਕਾਸਟ ਵਾਲੇ ਹੀ ਸੰਪਰਕ ਕਰਨ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ अगला रिश्ता नोट ਕਰੋ ਜੀ ਨਾਮ ਸਿੰਘ ਗੋਤ ਸੰਧੂ ਕਾਹਟ ਜੱਟ ਸਿੱਖ ਜਨਮ 14/1/1997 ਕੱਦ 5 ਫਟ 8 ਇੰਚ ਪੜ੍ਹਾਈ ਮਾਸਟਰ ਡਿਗਰੀ ਸੌਫਟਵੇਅਰ ਇੰਜੀਨੀਅਰ ਪਰਿਵਾਰ ਵਿੱਚ ਲੜਕੇ ਦੇ ਮਾਤਾ ਪਿਤਾ ਤੇ ਇੱਕ ਛੋਟਾ ਭਰਾ ਹੈ ਸਾਰਾ ਪਰਿਵਾਰ ਯੂ ਐਸ ਏ ਵਿੱਚ ਹੈ ਲੜਕਾ ਯੂ ਐਸ ਏ ਸਿਟੀਜ਼ਨ ਹੈ ਲੜਕੇ ਦਾ ਯੂ ਐਸ ਏ ਵਿੱਚ ਵਧੀਆ ਕਾਰੋਬਾਰ ਹੈ ਲੜਕੇ ਦੇ ਯੂ ਐਸ ਏ ਵਿੱਚ ਕਈ ਘਰ ਨੇ ਵਧੀਆ ਪ੍ਰਾਪਰਟੀ ਹੈ ਲੜਕੇ ਦਾ ਇੰਡੀਆ ਦਾ ਪਤਾ ਜਲੰਧਰ ਹੈ ਲੜਕਾ ਸੋਨਾ ਸੁਨੱਖਾ ਹੈ ਜੀ ਮੰਗ ਇਹਨਾਂ ਨੂੰ ਸੋਹਣੀ ਸੁਨੱਖੀ ਕੁੜੀ ਕੈਨੇਡਾ ਜਾਂ ਯੂ ਐਸ ਏ ਵਿੱਚ ਪੀ ਆਰ ਜਾਂ ਵਰਕ ਪਰਮਿਟ ਤੇ ਚਾਹੀਦੀ ਹੈ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦੀਪ ਤੂਰਾ ਕਾਸਟ ਰਵਿਦਾਸ ਸਿੰਘ ਜਨਮ 17 ਸੇ 1986 ਕਹਤ 6 ਫੁੱਟ 1 ਇੰਚ ਪੜਾਈ 10 ਪਾਸ ਪਤਾ ਭਗਵਾੜਾ ਇੰਡੀਆ ਤੋਂ ਲੜਕੇ ਦੇ ਮਾਤਾ ਪਿਤਾ ਨਹੀਂ ਹਨ ਲੜਕੇ ਦੀ ਇੱਕ ਭੈਣ ইংল্যান্ড ਵਿੱਚ ਹੈ ਜੀ ਇੱਕ ਭਰਾ ਹੈ ਇਟਲੀ ਵਿੱਚ ਲੜਕਾ ਵੀ ਇਟਲੀ ਵਿੱਚ ਪੱਕਾ ਹੈ ਜੀ ਵਧੀਆ ਕਾਰੋਬਾਰ ਹੈ ਤੇ ਆਪਣਾ ਘਰ ਹੈ ਲੜਕਾ 16 ਸਨਖਾ ਤੇ ਤਲਾਕ ਸੁਦਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਇਟਲੀ ਤੋਂ ਹੋਵੇ ਤਾਂ ਪਹਿਲ ਹੈ ਭਾਵੇਂ ਲੜਕੀ ਤਲਾਕ ਸੁਦਾ ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ ਰਵੀਦਾਸ ਸਿਕ ਗਾਸਟ ਨੂੰ ਪਹਿਲਾ ਜੀ ਹੋਰ ਗਾਸਟ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਹਨ ਪਰ ਰਾਧਾ ਸਵਾਮੀ ਸੰਪਰਕ ਨਾਗਰਨ ਕੀ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 33 ਸਾਲ ਕਾਸਟ ਜੱਟ ਸਿਕ ਕੱਦ 5 ਫਟ 8 ਇੰਚ ਪੜਾਈ ਪਲੱਸ 2 ਕੰਮ ਖੇਤੀਬਾੜੀ ਤੇ ਡੇਰੀ ਫਾਰਮ ਦਾ ਵਧੀਆ ਕਾਰੋਬਾਰ ਹੈ ਜੀ ਪਰਿਵਾਰ ਵਿੱਚ ਮਾਤਾ ਪਿਤਾ ਇੱਕ ਵੱਡਾ ਪਰ ਆ ਮੈਰਿਟ ਹੈ ਜਮੀਨ ਕੋਲ 14 ਕਿਲੇ ਦੋਵਾਂ ਪਰਮਾਨ ਨੂੰ 7-7 ਕਿਲੇ ਆਉਂਦੀ ਹੈ ਲੜਕਾ ਸੋਨਾ ਸੁਨੱਖਾ ਹੈ ਜੀ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਕਿਸੇ ਵੀ ਗੱਲ ਤੋਂ ਹੋਵੇ ਕੋਈ ਜਾਤੀ ਬੰਦਾ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਸਤੰਬਰ 1994 ਕਾਟ 5 ਫੁੱਟ 8 ਇੰਚ ਕਾਟ ਜੱਟ ਸਿੱਖ ਪਤਾ ਅੰਮ੍ਰਿਤਸਰ ਸਾਹਿਬ ਪੜ੍ਹਾਈ ਡਿਪਲੋਮਾ ਆਈਟੀ ਲੜਕਾ ਯੂਕੇ ਵਿੱਚ ਹੈ ਜੀ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਲੜਕੇ ਨੂੰ 15 ਕਿਲੇ ਜ਼ਮੀਨ ਆਉਂਦੀ ਹੈ ਜੀ ਇੱਕ ਭੈਣ ਅਨਮੈਰਿਡ ਕੈਨੇਡਾ ਵਿੱਚ ਹੈ ਲੜਕਾ ਸੁਨਸ ਸੁਨਖਾ ਹੈ ਮੰਗੇ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਕੈਨੇਡਾ ਤੋਂ ਹੋਵੇ ਜਾਂ ਇੰਡੀਆ ਤੋਂ ਹੋਵੇ ਲੜਕੀ ਜੱਟ ਸਿੱਖ ਕਾਸਟ ਤੋਂ ਹੀ ਹੋਵੇ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ ਸਤੰਬਰ 1996 ਦਾ 5 ਫਟ 3 ਇੰਚ 6144 ਪਤਾ ਅਮਰਤਸਰ ਸਾਹਿਬ ਪੜਾਈ ਬੀ ਫਾਰਮੇਸੀ ਇੰਡੀਆ ਤੋਂ 2 ਸਾਲ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਕੈਨੇਡਾ ਤੋਂ ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਜੀ ਪੀਆਰ ਅਪਲਾਈ ਕੀਤਾ ਹੋਇਆ ਹੈ ਪਿਤਾ ਖੇਤੀਬਾੜੀ ਕਰਦੇ ਹਨ ਮਾਤਾ ਹਾਊਸ ਵਾਈਫ ਨੇ ਇੱਕ ਅਨਮੈਰਿਡ ਜੁਕੇ ਵਿੱਚ ਹੈ ਜੀ ਲੜਕੀ ਸੋਹਣੀ ਸੁਨੱਖੀ ਹੈ ਮਾں ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਲੜਕਾ ਚਾਹੀਦਾ ਹੈ ਲੜਕਾ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਕੈਨੇਡਾ ਤੋਂ ਹੋਵੇ ਲੜਕਾ ਅਮਰਤਸਰ ਸਾਹਿਬ ਨੇੜੇ ਤੋਂ ਹੀ ਹੋਵੇ ਲੜਕਾ ਜੱਟ ਸਿੱਖ ਗਾਸਟ ਤੋਂ ਹੀ ਹੋਵੇ ਲੜਕੇ ਨੂੰ 10 ਬਲਾਸ ਏਕੜ ਜ਼ਮੀਨ ਆਉਂਦੀ ਹੋਵੇ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਠ ਸੁਨਿਆਰੇ ਜਨਮ 12/7/1997 ਜਨਮ ਸਮਾ 6:52 ਪੀਐਮ ਜਨਮ ਸਥਾਨ ਨਿਊ ਦਿੱਲੀ ਕੱਦ 5 ਫਟ 8 ਇੰਚ ਪੜਾਈ ਬੀਏ ਜੌਬ ਪ੍ਰਿੰਟਿੰਗ ਬਿਜ਼ਨਸ ਬਰਕਪਰਮੜ ਤੇ ਲੜਕਾ ਕੈਨੇਡਾ ਆਟਾਰੀਅਨ ਵਿੱਚ ਹੈ ਜੀ ਲੜਕਾ ਸੋਹਣਾ ਸੁਨੱਖਾ ਹੈ ਮਾਤਾ ਹਰਪ੍ਰੀਤ ਕੌਰ ਪਿਤਾ ਪਰਮਜੀਤ ਸਿੰਘ ਇੱਕ ਵੱਡਾ ਭਰਾ ਮੈਰਿਡ ਹੈ ਜੀ ਪਤਾ ਬੀਐਫ ਬਲਾਕ ਜਨਕਪੁਰੀ ਮੰਗ ਇਹਨਾਂ ਨੂੰ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ ਲੜਕੀ ਨੂੰ ਸੱਤ ਬੈਂਡ ਹੋਣ ਤੇ ਨਰਸਿੰਗ ਕੀਤੀ ਹੋਵੇ ਸੁਨਿਆਰੇ ਕਾਸਟ ਨੂੰ ਪਹਿਲ ਹੈ ਬਾਕੀ ਹੋਰ ਕਾਸਟ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਹਨ ਪਰਵਾਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਸਿੱਖ ਅਨਮਨੜ ਡਾਕਟਰ ਲੜਕੀ ਗਵਰਨਮੈਂਟ ਜੌਬ ਮੁਹਾਲੀ ਜਨਮ 1985 ਕੱਦ 5.3 ਇੰਚ ਲੜਕੀ ਸੋਨੇ ਚ ਨਖੀ ਹੈ ਪਤਾ ਮੁਹਾਲੀ ਲੜਕੀ ਵਧੀਆ ਪਰਿਵਾਰ ਤੋਂ ਹੈ ਕਾਸਟ ਪਰਜਾਪਤ ਸਿੱਖ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜਿਆ ਲਿਖਿਆ ਲੜਕਾ ਚਾਹੀਦਾ ਹੈ ਲੜਕੇ ਦੀ ਉਮਰ 38 ਤੋਂ 44 ਸਾਲ ਦੇ ਵਿੱਚ ਹੋਵੇ ਲੜਕਾ ਕਿਸੇ ਵੀ ਗਵਰਨਮੈਂਟ ਜੌਬ ਤੇ ਹੋਵੇ ਜਾਂ ਵਧੀਆ ਬਿਜ਼ਨਸ ਹੋਵੇ ਕਿਸੇ ਵੀ ਗਾਸ਼ ਤੇ ਇਹਨਾਂ ਨੂੰ ਸੰਪਰਕ ਕਰ ਸਕਦੇ ਹਨ ਕੋਈ ਜਾਤੀ ਬੰਧਨ ਨਹੀਂ ਲੜਕਾ ਮੋਹਾਲੀ ਜਾਂ ਚੰਡੀਗੜ੍ਹ ਏਰੀਆ ਤੋਂ ਹੋਵੇ ਇਹਨਾਂ ਨੂੰ ਐਨ ਆਰ ਆਈ ਸੰਪਰਕ ਨਾ ਕਰਨ ਦੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਗੋਤ ਢਿੱਲੋਂ ਜਨਮ 199 1988 ਪੜਾਈ ਮੇ ਪੋਲ ਸਾਇਨ ਦਾ ਕੱਦ 5 ਫੁੱਟ 5 ਇੰਚ ਪਿਤਾ ਐਲ ਟੈਲੋ ਮਾਤਾ ਐਸ ਟੈਲੋ ਕਾਹਟ ਜੱਟ ਸਿਕ ਇਕੱਲੀ ਲੜਕੀ ਹੈ ਜੀ ਕੋਈ ਭੈਣ ਭਰਾ ਨਹੀਂ ਜ਼ਮੀਨ 15 ਕਿਲੇ 4 ਪਲਾਟ ਪਤਾ ਜਲੰਧਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਨ ਆਰ ਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ ਲੜਕਾ ਕੈਨੇਡਾ ਜਾਂ ਯੂ ਐਸ ਤੋਂ ਪੀ ਆਰ ਹੋਵੇ ਇਹਨਾਂ ਨੂੰ ਜਲੰਧਰ ਕਪੂਰਥਲਾ ਹੁਸ਼ਿਆਰਪੁਰ ਵਾਲੇ ਹੀ ਸੰਪਰਕ ਕਰਨ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 98 98 ਕੱਤ 6 ਫਟ ਪੜ੍ਹਾਈ ਪਲੱਸ 2 ਜੌਬ ਆਰਮੀ ਅਫਸਰ ਗਵਰਨਮੈਂਟ ਜੌਬ ਜ਼ਮੀਨ 5 ਕਿਲੇ ਕਾਸਟ ਰਾਮਗੜੀਆ ਸਿੱਖ ਪਤਾ ਅਰਦਾਸਪੁਰ ਇੱਕ ਭਰਾ ਅਨਮੈਰਿਟ ਜੌਬ ਕਰਦਾ ਹੈ ਜੀ ਇੱਕ ਪੈਣ ਅਨਮੈਰਿਟ ਲੜਕਾ ਵੈਸਨੂ ਹੈ ਤੇ ਸੁਣਾ ਸੁਣੱਖਾ ਹੈ ਮੰਗ ਇਹਨਾਂ ਨੂੰ ਗੁਰਸਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਸੋਹਣੀ ਜਿਹੀ ਪਤਲੀ ਲੜਕੀ ਚਾਹੀਦੀ ਹੈ ਲੜਕੀ ਦੀ ਉਮਰ 22-23 ਸਾਲ ਦੀ ਹੋਵੇ ਲੜਕੀ ਵਧੀਆ ਪਰਿਵਾਰ ਤੋਂ ਹੋਵੇ ਘਰ ਸੰਭਾਲਣ ਵਾਲੀ ਹੋਵੇ ਇਹਨਾਂ ਨੂੰ ਨਾਮ ਗੜੀਆ ਸਿੱਖ ਤੇ ਜੱਟ ਕਾਸਟ ਦੇ ਸੰਪਰਕ ਕਰ ਸਕਦੇ ਨੇ ਲੜਕੀ ਗੁਰਦਾਸਪੁਰ ਅਮਰਸਾ ਸਾਹਿਬ ਪਠਾਨਕੋਟ ਕਲਾਂ ਨੌਰ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਰ ਆ ਰਿਹਾ ਸਟਾ ਨੋਟ ਕਰੋ ਜੀ ਨਾਮ ਸਿੰਘ ਕੱਤ 6 ਫੁੱਟ 1 ਇੰਚ ਪੜਾਈ ਪਲੱਸ 2 ਜਨਮ 2002 ਕਾਸ਼ਟ ਰਾਮਗੜੀਆ ਸਿੱਖ ਕੰਮ ਪ੍ਰਾਈਵੇਟ ਜੋਬ ਤਨਖਾਹ 30000 ਇੱਕ ਮਹੀਨੇ ਦੀ ਜ਼ਮੀਨ 5 ਕਿਲੇ ਇੱਕ ਭਰਾ ਗਵਰਨਮੈਂਟ ਜੋਬ ਇੱਕ ਭੈਣ ਅਨਮੈਰਿਟ ਲੜਕਾ ਸੋਨਾ ਸੁਨੱਖਾ ਤੇ ਬੈਸ ਨੂੰ ਹੈ ਜੀ ਪਤਾ ਗੁਰਦਾਸਪੁਰ ਮੰਗ ਇਹਨਾਂ ਨੂੰ ਗੁਰਸਿੱਖ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਸੋਹਣੀ ਸੁਨੱਖੀ ਪਤਲੀ ਲੜਕੀ ਚਾਹੀਦੀ ਹੈ ਲੜਕੀ ਦੀ ਉਮਰ 22-23 ਸਾਲ ਦੀ ਹੋਵੇ ਲੜਕੀ ਵਧੀਆ ਪਰਿਵਾਰ ਤੋਂ ਹੋਵੇ ਘਰ ਸੰਭਾਲਣ ਵਾਲੀ ਹੋਵੇ ਇਹਨਾਂ ਨੂੰ ਰਾਮਗੜੀਆ ਸਿੱਖ ਤੇ ਜੱਟ ਕਾਸਟ ਦੇ ਸੰਪਰਕ ਕਰ ਸਕਦੇ ਨੇ ਲੜਕੀ ਗੁਰਦਾਸਪੁਰ ਅੰਮ੍ਰਿਤਸਰ ਸਾਹਿਬ ਪਠਾਨਕੋਟ ਕਲਾਂੋਂ ਹੋਰ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 41985 ਪੜਾਈ ਪਲਾਸਟਿਕ ਕੱਦ 5 ਫੁੱਟ 7 ਇੰਚ ਗੋਤ ਚੋਟ ਮਰਾਦਾ ਕਾਸਟ ਰੋੜਾ ਸਿੱਖ ਲੜਕੇ ਦੇ ਦੋ ਭਰਾ ਨੇ ਇੱਕ ਮੈਰਿਡ ਹੈ ਇੱਕਨ ਮੈਰਿਡ ਹੈ ਲੜਕੇ ਦੀ ਇੱਕ ਭੈਣ ਮੈਰਿਡ ਹੈ ਲੜਕੇ ਦੀ 16 16 ਲੱਖ ਸਾਲ ਦੀ ਆਮਦਨ ਹੈ ਜੀ ਲੜਕੇ ਦਾ ਪ੍ਰੋਪਰਟੀ ਡੀਲਰ ਤੇ ਫਾਈਨੈਂਸ ਦਾ ਕੰਮ ਹੈ ਲੜਕੇ ਦੀ ਬਠਿੰਡਾ ਹੋਮੈਕਸ ਕਲੋਨੀ ਵਿੱਚ ਵਧੀਆ ਕੋਠੀ ਹੈ ਲੜਕਾ ਸੁਣਾ ਸੁਣਾ ਖਾਇ ਨਸ਼ਾ ਨਹੀਂ ਕਰਦਾ ਮੰਗ ਇਹਨਾਂ ਨੂੰ ਗਰੀਬ ਘਰ ਤੋਂ ਗਰੇਲੂ ਲੜਕੀ ਚਾਹੀਦੀ ਹੈ ਲੜਕੀ ਸੋਹਣੀ ਸੁਲੱਖੀ ਹੋਵੇ ਪਰ ਮੇ ਗਰੀਬ ਘਰ ਤੋਂ ਹੋਵੇ ਕੋਈ ਦਾਜ ਦੀ ਮੰਗ ਨਹੀਂ ਤਲਾਕशुदा ਲੜਕੀ ਵੀ ਮਨਜ਼ੂਰ ਹੈ ਬਿਨਾ ਬੱਚੇ ਤੋਂ ਹੋਵੇ ਅਰੋੜਾ ਸਿੱਖ ਗੱਠ ਨੂੰ ਪਹਿਲ ਹੈ ਬਾਕੀ ਉੱਚ ਕੱਠ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਐਸੀ ਗੱਠ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਗੋਤ ਚਹਿਲ ਕਾਸ਼ਟ ਜੱਟ ਸਿੱਕਾ ਕੰਦ 5 ਫੁੱਟ 4 ਇੰਚ ਪੜਾਈ ਬੀਏ ਬੀਐਡ ਐਮਏ ਪੀਸੀ ਡੀਸੀਏ ਪੀਟਾਟ ਸੀਟਾਟ ਪਤਾ ਮਾਨਸਾ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਤੇ ਇੱਕ ਪਰਾ ਮੈਰਿਡ ਹੈ ਕੈਨੇਡਾ ਵਿੱਚ ਇੱਕ ਛੋਟੀ ਭੈਣ ਅਨ ਮੈਰਿਡ ਹੈ ਮੰਗ ਇਹਨਾਂ ਨੂੰ ਵਧੀਆ ਪੜਿਆ ਲਿਖਿਆ ਜੱਟ ਸਿੱਖ ਘਾਟ ਤੋਂ ਲੜਕਾ ਚਾਹੀਦਾ ਹੈ ਜੇਕਰ ਲੜਕਾ ਇੰਡੀਆ ਤੋਂ ਹੋਵੇ ਤਾਂ ਜ਼ਮੀਨ 15 ਕਿਲੇ ਹੋਵੇ ਜੇ ਸਰਕਾਰੀ ਨੌਕਰੀ ਤੇ ਹੋਵੇ ਤਾਂ ਜ਼ਮੀਨ 10 ਕਿਲੇ ਹੋਵੇ ਐਨ ਆਰ ਆਈ ਹੋਵੇ ਤਾਂ 7-8 ਕਿਲੇ ਹੋਵੇ ਥੋੜੇ ਸਮੇਂ ਤੋਂ ਤਲਾਕशुदा ਲੜਕਾ ਵੀ ਮਨਜ਼ੂਰ ਹੈ ਲੜਕਾ ਮਾਨਸਾ ਏਰੀਏ ਦੇ ਨੇੜੇ ਤੋਂ ਹੀ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 19/7/2002 ਗੋਤ ਪੁੱਲਰ ਕਸਟ ਰਾਜੀ ਸਿੱਖ ਕੱਦ 5 ਫੁੱਟ 4 ਇੰਚ ਪੜ੍ਹਾਈ ਪਲੱਸ 2 ਕੰਮ ਸੈਲੋਂ ਦਾ ਪਤਾ ਜਲਾਲ ਜ਼ਿਲ੍ਹਾ ਬਠਿੰਡਾ ਮੰਗ ਇਹਨਾਂ ਨੂੰ ਲੜਕਾ ਵਧੀਆ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਚਾਹੀਦਾ ਹੈ ਲੜਕੇ ਕੋਲ ਤਿੰਨ ਚਾਰ ਕਿਲੇ ਜ਼ਮੀਨ ਹੋਵੇ ਜਾਂ ਐਨ ਆਰ ਆਈ ਹੋਵੇ ਇਹਨਾਂ ਨੂੰ ਨਾਈ ਸਿੱਖ ਗੱਲ ਦੇ ਹੀ ਸੰਪਰਕ ਕਰ ਸਕਦੇ ਹਨ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕਨਾਲ ਸਾਈ ਜਨਮ 11/09/1995 ਜਨਮ ਦਾ ਸਮਾਂ 8:20 AM ਜਨਮ ਸਥਾਨ ਮੰਡੀ ਗਵਿੰਦਗੜ ਪੰਜਾਬ ਕਾਸਟ ਖੱਤਰੀ ਗੋਤ ਸਾਈ ਕੱਦ 5 ਫੁੱਟ 4 ਇੰਚ ਪੜਾਈ ਗ੍ਰੈਜੂਏਸ਼ਨ ਜੋਬ ਅਕਾਊਂਟੈਂਟ ਪਿਤਾ ਸੰਜੇ ਕੁਮਾਰ ਸਾਈ ਕੈਸ਼ੀਅਰ ਮਾਤਾ ਸੰਜਗਤਾ ਸਾਈ ਹੋਸ ਵਾਈਫ ਇੱਕ ਭੈਣ ਮੈਰਿਡ ਹੈ ਲੜਕਾ ਸੋਹਣਾ ਸੁਨੱਖਾ ਰੰਗ ਸਾਫ ਹੈ ਮੰਗ ਇਹਨਾਂ ਨੂੰ ਸਿੰਪਲ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਖੱਤਰੀ ਕਾਹਟ ਨੂੰ ਪਹਿਲਾ ਹੈ ਬਾਕੀ ਸੈਣੀ ਜਾਂ ਜੱਟ ਕਾਹਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਹਨ ਪਰਿਵਾਰ ਦਾ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰਮਨ 29 ਸਾਲ ਕਾਅਠ ਸਿੱਖ ਗੋਤ ਸੁਨਿਆਰੇ ਕਾਹਟ 5 ਫੁੱਟ 4 ਇੰਚ ਪੜਾਈ ਐਮ ਬੀ ਏ ਜੋਬ ਮਲਟੀਨੈਸ਼ਨਲ ਕੰਪਨੀ ਵਿੱਚ ਲੜਕੀ ਦੇ ਇੱਕ ਭੈਣ ਤੇ ਇੱਕ ਭਰਾ ਹੈ ਪਤਾ ਦਿੱਲੀ ਮੰਗ ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਲੜਕਾ ਕੈਨੇਡਾ ਜੂ ਕੇ ਆਸਟ੍ਰੇਲੀਆ ਵਿੱਚ ਪਰਕ ਪਰਮਟ ਤੇ ਹੋਵੇ ਲੜਕਾ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਜੇ ਸਿੱਖ ਕਾਸਟ ਤੋਂ ਹੋਵੇ ਤਾਂ ਨਾਨ ਵੈਜੀਟੇਰੀਅਨ ਹੋਵੇ ਕਿਉਂਕਿ ਲੜਕੀ ਨਾਨ ਵੈਜੀਟੇਰੀਅਨ ਹੈ ਜੀ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਆਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 2/12/1992 ਕੱਦ 5 ਫੁੱਟ 8 ਇੰਚ ਕਾਠ ਜੱਟ ਸਿਕਾ ਵੈਸੇ ਲੜਕਾ ਕਟਿੰਗ ਵਾਲਾ ਹੈ ਪਰ ਪਗਵੰਦਾ ਹੈ ਜੀ ਗੋਤ ਸੋਕਰ ਪਤਾ ਪਿੰਡ ਪੁੰਨੀਆਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਕਮ ਖੇਤੀવાડી 2 ਕਿੱਲੇ ਜ਼ਮੀਨ ਆਪਣੀ ਤੇ 5 6 ਕਿੱਲੇ ਠੇਕ ਕੇ ਲਈ ਠੇਕੇ ਦੇ ਖੇਤੀ ਕਰਦੇ ਹਨ ਇਹਨਾਂ ਕੋਲ ਆਪਣਾ ਟਰੈਕਟਰ ਹੈ ਜੀ ਪਰਿਵਾਰ ਵਿੱਚ ਮਾਤਾ ਪਿਤਾ ਦੋ ਘਣਾ ਨੇ ਪਈਆਂ ਹਨ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਜੱਟ ਕਾ ਜੱਟ ਜਾਂ ਸੈਣੀ ਘਾਟ ਦੀ ਹੋਵੇ ਦਾਦੇ ਜੀ ਕੋਈ ਮੰਗ ਨਹੀਂ ਵਿਆਹ ਸਿੰਪਲ ਕਰਨਾ ਹੈ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਠ ਚੱਟ ਸਿੱਕ ਗੋਤ ਸੋਤਾ ਜਨਮ 13/6/1992 ਕੱਤ 5 ਫੁੱਟ 11 ਇੰਚ ਪੜਾਈ ਪਲੱਸ 2 ਸੌਫਟਵੇਅਰ ਕੰਪਿਊਟਰ ਕੋਰਸ ਕੰਮ ਖੇਤੀਬਾੜੀ ਜ਼ਮੀਨ 16 ਕਿਲੇ ਦੋਮਾਪਰਾਮਾ ਨੂੰ 8 8 ਕਿਲੇ ਆਉਂਦੀ ਹੈ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਵੱਡਾ ਭਰਾ ਅਰਬ ਕੰਟਰੀ ਵਿੱਚ ਹੈਵੀ ਬੱਸ ਡਰਾਈਵਰ ਹੈ ਜੀ ਮੈਰਿਡ ਹੈ ਲੜਕਾ ਤੇ ਲੜਕੇ ਦਾ ਸਾਰਾ ਪਰਿਵਾਰ ਸੁਧ ਵੈਸਨੂ ਹੈ ਲੜਕਾ ਬਹੁਤ ਸੁਨਾ ਸੁੱਖਾ ਹੈ ਜੀ ਮੰਗ ਇਹਨਾਂ ਨੂੰ ਵਧੀਆ ਕਰੇਲੂ ਪਰਿਵਾਰ ਤੋਂ ਕਰੇਲੂ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਭਾਵੇਂ ਵਿਆਹ ਵੀ ਸਿੰਪਲ ਕਰਨ ਕੋਈ ਦਾਦੇ ਜੀ ਮੰਗ ਨਹੀਂ ਥੋੜੇ ਸਮੇਂ ਤੋਂ ਤਲਾਕशुदा ਲੜਕੀ ਵੀ ਮਨਜ਼ੂਰ ਹੈ ਪਰਿਵਾਰ ਦਾ ਬਰਤਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਠ ਰਾਮਗੜੀਆ ਗੋਤਰਾਸੀ ਜਨਮ 14/3 1992 ਪੜਾਈ ਪਲੱਸ 2 ਦਾ ਤੇ 5 ਫੁੱਟ 10 ਇੰਚ ਪਿੰਡ ਪਤਾ ਪਿੰਡ ਫੰਬੀਆਂ ਜ਼ਿਲ੍ਹਾ ਹੁਸਿਆਰਪੁਰ ਲੜਕੇ ਦੇ ਮਾਤਾ ਪਿਤਾ ਨਹੀਂ ਹਨ ਲੜਕੇ ਦੀ ਇੱਕ ਭੈਣ ਮੈਰਿਡ ਹਾਈਟਲੀ ਵਿੱਚ ਕੰਮ ਬਿਜ਼ਨਸ Samsung ਕੰਪਨੀ ਇਲੈਕਟ੍ਰੀਸ਼ੀਅਨ ਐਂਡ ROC CCTV ਵਾਰਕ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਘਰੇਲੂ ਲੜਕੀ ਚਾਹੀਦੀ ਹੈ ਆਰਾਮਗੜੀਆ ਕਸਟਮ ਪੈਹਰਾ ਹੈ ਲੜਕੀ ਜੱਟ ਸਹਿਣੀ ਐਸੀ ਕਾਹਤ ਤੋਂ ਵੀ ਹੋ ਹੋਵੇ ਦਾਜ ਦੀ ਪਰਿਵਾਰ ਵੱਲੋਂ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਨਾਮ ਨੋਟ ਕਰੋ ਜੀ ਨਾਮ ਦਲਵੀਰ ਸਿੰਘ ਜਨਮ 1995 61 ਜੱਟ ਸਿੱਖ ਗੋਤ ਢੀਂਡਸਾ ਕੱਦ 5 ਫੁੱਟ 10 ਇੰਚ ਪੜ੍ਹਾਈ 10 ਪਾਸ ਪਤਾ ਜ਼ਿਲ੍ਹਾ ਨਮਾ ਸ਼ਹਿਰ ਇਹਨਾਂ ਦੇ ਮਾਤਾ ਪਿਤਾ ਨਹੀਂ ਹਨ ਇਹਨਾਂ ਦਾ ਛੋਟਾ ਭਰਾ ਹੈ ਇੱਕ ਭੈਣ ਮੈਰੜਾ ਹੈ ਕੰਮ ਰਾਜ ਮਿਸਤਰੀ ਦਾ ਆਮਦਨ 20000 ਇੱਕ ਮਹੀਨੇ ਦੀ ਇਹਨਾਂ ਦਾ ਸਿੰਪਲ ਮਕਾਨ ਹੈ ਜੀ ਆਪਣਾ ਲੜਕਾ ਕੋਈ ਨਸ਼ਾ ਨਹੀਂ ਕਰਦਾ ਵੈਸਣੂ ਹੈ ਮੰਗ ਇਹਨਾਂ ਨੂੰ ਗਰੀਬ ਘਰ ਦੀ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਦੀ ਉਮਰ ਲੜਕੇ ਨਾਲੋਂ ਜ਼ਿਆਦਾ ਨਾ ਹੋਵੇ ਪਰਿਵਾਰ ਵੱਲੋਂ ਦਾਸ ਜੀ ਕੋਈ ਮੰਗ ਨਹੀਂ ਵਿਆਹ ਸਿੰਪਲ ਕਰਨਾ ਹੈ ਜੀ ਲੜਕੀ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀ ਬੰਧ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸਟ ਮਹਿਰਾ ਸਿੱਕਾ ਕੱਤ 5 ਫੁੱਟ 5 ਇੰਚ ਜਨਮ 1993 ਪੜਾਈ ਬੀਏ ਪਟਾਟੋ ਰਿਕਮ ਪ੍ਰਾਈਵੇਟ ਜੌਬ ਤਨਖਾਹ 1 ਮਹੀਨੇ ਦੀ 35000 ਲੜਕਾ ਕੋਈ ਨਸ਼ਾ ਨਹੀਂ ਕਰਦਾ ਵੈਸੇ ਮੰਗ ਲੜਕੀ ਵਧੀਆ ਪਰਿਵਾਰ ਤੋਂ ਹੋਵੇ ਲੜਕੀ ਨੇ ਪਲੱਸ 2 ਜਾਂ ਪੀਏ ਜਾਂ ਇਸ ਤੋਂ ਜ਼ਿਆਦਾ ਪੜਾਈ ਕੀਤੀ ਹੋਵੇ ਲੜਕੀ ਮਹਿਰਾ ਸਿੱਖ ਕਾਸਟ ਤੋਂ ਹੀ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 30 ਸਾਲ ਕਾਸਟ ਰਾਮਗੜੀਆ ਪੜਾਈ ਪਲੱਸ 2 ਪਾਸ ਲੜਕੇ ਦਾ ਆਪਣਾ ਫਰਨੀਚਰ ਹਾਊਸ ਹੈ ਲੜਕਾ ਕੋਠੀਆਂ ਦਾ ਠੇਕੇਦਾਰ ਵੀ ਹੈ ਜ਼ਿਲ੍ਹਾ ਫਾਜ਼ਿਲਕਾ ਲੜਕਾ ਕੋਈ ਨਸਾ ਨਹੀਂ ਕਰਦਾ ਜੀ ਲੜਕੇ ਦੀਆਂ ਤਿੰਨ ਭੈਣਾਂ ਨੇ ਮੈਰਿਟ ਨੇ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਕੁਆਰੀ ਜਤ ਲੱਖ ਸੁਦਾ ਹੋਵੇ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋਗੇ ਇਹ ਸਨ ਜੀ ਅੱਜ ਦੇ ਕੁਝ ਰਿਸ਼ਤੇ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਧੰਨਵਾਦ